ਮੈਂ ਕਿਹਾ ਅੱਜ ਬੀਜ ਘਟਦੇ ਆ ਬਈ ਇਹ। ਹੁਣ ਇੱਥੇ ਦੇਖਦੇ ਆ, ਹੁਣ ਗੁੱਜਰ ਵੀ ਅੱਜ ਪਰਾਲੀ ਚੱਕ ਲੈ ਕੇ ਸਾਰੀ ਉਹ। ਹੈ ਬਈ, ਪਹਿਲਾਂ ਤਾਂ ਕਹਿੰਦੇ ਮਸ਼ੀਨ ਆਊਗੀ ਬਣਾਉਣ, ਫਿਰ ਮਸ਼ੀਨ ਨਹੀਂ ਆਈ, ਉਹਨੇ ਲੇਬਰ ਭੇਜਤੀ। ਲੇਬਰ ਨੇ ਭਾਈ ਕਿੱਲੇ ਨੂੰ ਘੰਟੇ, ਮੈਂ ਕਹਿੰਦਾ 2 ਘੰਟੇ ਲਾਏ ਵਿੱਚੇ, ਪਹਿਲਾਂ ਇਕੱਠੀ ਕਰਨੇ, ਵਿੱਚੇ ਲੱਦਣੇ ਨੂੰ। ਪਹਿਲਾਂ ਇਕੱਠੀ ਕਰੀ ਉਹਨਾਂ ਨੇ, ਕਿੱਲਾ ਹੀ ਕਿੱਲਾ ਹੀ ਲੱਦ ਕੇ ਟਰੇਲੇ ਪਰ ਲੈ ਗਏ ਬਸ। ਠੋਕਵਾਂ ਟਰੇਲਾ ਹੋ ਗਿਆ, ਪਰਾਲੀ ਬਹੁਤ ਸੀ। ਲੰਘ ਵੀ ਗਏ ਲੱਦ ਕੇ। ਚੱਲ ਹੁਣ ਬਰਸੀਨ ਤਾਂ ਬੀਜ ਹੋ ਜੂਗਾ, ਹੁਣ SuperSeeder ਨਾਲੇ ਵਾਹ ਦੇਣਾ। ਮੈਂ ਤਾਂ ਕਹਿੰਦਾ ਮੈਂ SuperSeeder ਨਾਲ ਵਾਹ ਦੇ, ਨਹੀਂ ਤਵੀਆਂ ਦੀ ਪਾ ਪਾੜ।
ਨਹੀਂ, SuperSeeder।
ਰੂਟਾਵੀਟਰ ਨਾਲ ਵਾਹ ਦੇ। SuperSeeder ਜਿਹੜੀ ਇੱਕ ਵਾਰੀ ਨਿਬੜ ਜਾਣਾ, ਸੁਹਾਗਾ ਮਾਰਨ ਦੀ ਲੋੜ ਤਾਂ ਕਾਹਦੀ ਹੈ ਨਾ, ਇੱਕ ਵਾਰੀ ਨਿਬੜ ਜਾਣਾ।
ਇੱਕ ਵਾਰ ਚ, ਇੱਕ ਵਾਰ ਨਿਬੇੜਨਾ, ਨਹੀਂ ਲੱਗਿਆ ਦੂਆ ਕਰ ਲਈ।
ਲੋੜ ਨਹੀਂ ਪੈਣੀ ਦੂਈ ਵਾਰ ਦੀ।
ਆਪਾਂ ਲੋੜ ਨਹੀਂ ਪੈਣੀ ਹੈਗੀ, ਤੈਨੂੰ ਲੱਗਿਆ।
ਉਹ ਘਰੇ ਕਰੀਆਂ ਕੁਛ ਭਰੀਆਂ ਕਿ ਨਹੀਂ?
ਚੱਲਦਾ ਵਾ।
ਚਾਹੇ ਬੰਦੇ ਦੋ ਐ?
ਦੋ ਜਣੇ।
ਹੈਂ, ਦੋ ਹੀ ਭਈਏ ਕਿਆ?
ਦੋ ਬੀਜਦੇ ਆ ਗੰਨਾ।
ਦੋ ਕਿਹਦੇ ਬੀਜਦੇ ਆ?
ਸਮਰਾਲੇ।
ਉਹ ਖੇਤ ਨੂੰ ਗਿਆ, ਖੇਤ ਮਾ ਗਿਆ ਹੈ। ਹਾਂ।
ਕਿਆ ਹੋ ਗਿਆ?
ਹੈਂ?
ਕਿਆ ਹੋ ਗਿਆ?
ਪਤਾ ਨਹੀਂ, ਭੁੱਖ ਲੱਗੀ ਵੀ ਹੋਣੀ। ਮੈਂ ਕਹਿੰਦਾ ਯਾਰ ਇੱਧਰੋਂ ਆਉਂਦਾ ਵੀ ਰੋਟੀ ਰਾਟੀ ਖਾਇਆ ਮੈਂ। ਵੀ ਤੂੰ ਖੇਤ ਨੂੰ ਲੈ ਕੇ ਚੱਲ ਟਰੈਕਟਰ ਨੂੰ, ਇੱਥੇ ਕਿਆ ਕਰੂੰਗਾ, ਤਾਰ ਲੱਗੀ ਵੀ ਆ ਮੂਹਰੇ। ਯਾਨੀ ਕਾਰ ਦੇ ਵੜਤੀਆਂ 80-90 ਭਰੀਆਂ ਦਾ ਗੇੜ। ਕਿੰਨਾ, 1.5 ਕਿੱਲਾ? ਇਹ ਤਾਂ 100 ਭਰੀ ਦੇ ਉੱਪਰ ਪਊਗੀ।
100 ਭਰੀ ਪੈਣੀ।
ਉੱਪਰ ਪਊਗੀ।
ਗੰਨਾ ਬਹੁਤ ਭਾਰੀ ਆ।
ਗੰਨਾ ਮੋਟਾ ਹੈ ਜਾ। 100 ਭਰੀ ਦੇ ਉੱਪਰ ਪਊਗੀ। ਉਹ ਜਿਹੜਾ ਕੁਆੜ ਜਿਹਾ ਪਿਆ ਤੇ ਰਸਤੇ ਪਿਆ ਕਿ ਚੱਕਤਾ?
ਚੱਕਤਾ।
ਚੱਕਤਾ? ਕਿਆ ਕਰਿਆ ਉਹਨੂੰ, ਚੱਕ ਕੇ ਹੋਰ ਸਾਈਡ ਰੱਖਿਆ?
ਬੂਟਿਆਂ 'ਚ ਰੱਖਤਾ। ਜਿਹੜੇ ਬੂਟੇ 'ਚ ਖੜੇ ਆ।
ਕੈਂਪੀ ਦੇ?
ਪਤਾ ਨਹੀਂ, ਨਹੀਂ, ਨਹੀਂ।
ਹਾਂ?
ਕੈਂਪੀ ਦੇ ਕਿੱਥੇ ਰੱਖਣ ਦੇ?
ਇਹਨਾਂ ਦੇ ਹੀ ਹੋਣੇ, ਇਹਨਾਂ ਦੇ ਹੀ ਹੋਣੇ।
ਜਿਹੜੇ ਉਹ ਬੀਜਿਆ ਹੋਇਆ ਉਹਦੇ ਨਾਲ ਹੈ ਨਹੀਂ?
ਆਹੋ, ਆਹੋ। ਟਰੈਕਟਰ ਵਾਲੇ ਕਿਹੜੀ ਦਿੱਤਾ ਹੋਣਾ?
ਨਹੀਂ, ਨਹੀਂ, ਹੱਥਾਂ ਨਾਲ ਲੱਗੇ ਹੋਏ ਤੇ।
ਬੰਦੇ ਤੇ ਦੋ ਤਿੰਨ। ਆਹੋ, ਠੀਕ ਆ, ਹੁਣ ਰਸਤੇ ਪਤਾ ਯਾਰ, ਕੁਆੜ ਗਲਤ ਆ, ਠੀਕ ਨਹੀਂ ਗੱਲ। ਹੁਣ ਅਗਲਾ ਕਿਆ ਕਰਦਾ, ਚੱਕਦਾ ਹੈ, ਜਿਹੜਾ ਕੋਈ ਮਰਜ਼ੀ ਰਸਤੇ 'ਤੇ ਸਿੱਟਦਾ, ਰਸਤੇ 'ਤੇ ਸਿੱਟਣਾ ਗਲਤ ਹੈ। ਗੂੜਾ ਲੱਗ ਜਾਂਦਾ ਬਾਈ ਦਾ।
ਯਾਰ, ਤਹਿ ਜੀ ਹੋਵੇ ਉਹਦੀ ਐਨ।
ਤੈਨੂੰ ਮੈਂ ਦੱਸਦਾ ਭਰ ਦੀ ਗੱਲ, ਅਸੀਂ ਲਾਇਆ ਧਾਨ ਵੱਢ ਕੇ। ਉਹ ਟਰਾਂਸਫਾਰਮ ਹੈ ਨਹੀਂ ਜਿੱਥੇ ਸਬਜ਼ੀ ਦਾ ਖੇਤ ਹੈ, ਉੱਥੇ ਕਿਆ ਹੋਇਆ, ਗੂਲਾ ਲੱਗ ਗਿਆ ਟਰੇਲੇ ਨੂੰ। ਟਰੈਕਟਰ ਨੇ ਕਿ ਇਹਨੂੰ ਵਾਲੇ ਨੂੰ ਪਤਾ ਲੱਗਣਾ ਸਾਹ ਨੂੰ ਐਡਾ ਟਰੈਕਟਰ ਹੈ। ਟਰੇਲਾ ਸਾਲਾ ਖੇਤ ਨੂੰ ਸਿੱਧਾ ਹੋ ਗਿਆ, ਪੂਰਾ ਗੂਲਾ ਲੱਗ ਗਿਆ, ਟਾਇਰ ਖੜ ਗਿਆ, ਟਰੇਲਾ ਦੂਏ ਪਾਸੇ ਤਿਰਛਾ ਹੋ ਗਿਆ, ਟਰੈਕਟਰ ਸਿੱਧਾ ਜਾਵੇ। ਮੈਂ ਹਾਕਾ ਮਾਰ ਕੇ ਰੋਕਿਆ, ਮੈਂ ਕਿਹਾ ਟਰੇਲਾ ਗਿਆ ਉੱਧਰ ਥੱਲੇ ਗਿੱਲੇ 'ਚ, ਤਾਂ ਰੋਕਿਆ ਤਾਂ ਗੂਲਾ ਕੱਢਿਆ, ਫੇਰ ਲਿਆਂਦਾ। ਇਹ ਸਾਲਾ ਗੂਲਾ ਲਾ ਕੇ ਨਾ ਟਰੇਲਾ ਤੇ, ਟਰੈਕਟਰ ਤੇ ਲੱਗ ਜਾਂਦਾ ਫਿਰ ਟਰੇਲਾ।
ਚੱਲ ਜਾਂਦਾ।
ਘੁੰਮ ਗਿਆ ਬੰਦਾ, ਟਰੈਕਟਰ ਦੀ ਆਵਾਜ਼ ਬੂਝ ਨਹੀਂ ਹੈਗੀ ਕੋਈ, ਪਤਾ ਹੀ ਲੱਗਿਆ ਵੀ ਕਦ ਆ ਕੇ ਖੜ ਗਿਆ। ਹੈਂ? ਹੈਂ?
ਚੱਲ ਕੇ ਕਰ ਸ਼ੁਰੂ ਕੰਮ।
ਹੈਂ?
ਮਾਰ ਦੇ।
ਸ਼ਾਰਟ
ਸ਼ਾਰਟ ਸ਼ੂਟ ਪਾਈ ਕਿ ਨਹੀਂ?
ਸ਼ਾਰਟ ਪਾ ਕੇ ਲੈ।
ਸ਼ਾਰਟ ਹੈ ਹੀ ਨਹੀਂ ਉੱਥੇ।
ਹੈਗੀ ਆ ਪਾਈ ਵੀ ਯਾਰ।
ਨਾ।
ਇੱਕ ਹੈਗੀ ਆ ਉਰੇ, ਸ਼ਾਫਟ।
ਸ਼ਾਫਟ ਨਹੀਂ ਹੈਗੀ। ਸ਼ਾਫਟ ਨਹੀਂ ਹੈਗੀ।
ਸ਼ਾਫਟ।
ਲੈ ਤਾਂ ਬਣਾਣਾ ਚੂਰਾ। ਰਵਿੰਦਰ, ਹੋ ਜਾਣੀ ਸਫਾਈ ਪੂਰੀ?
ਹਾਂ, ਹਾਂ।
ਬਾਈ ਇੱਕ ਡੌਲ ਪਾ ਲੈਣੀ, ਲੱਭਦਾ ਫੌੜ ਮਗਰ ਜਿੰਦਾ ਪਾ ਕੇ ਮਗਰ ਇਹਦੇ, ਮਗਰ ਜਿੰਦਾ ਪਾ ਲਿਆਉਣਾ। ਇੱਕ ਪਾ ਕੇ ਡੌਲ ਪਾ, ਇੱਕ ਤਿਰਛੀ ਪਾ ਲੈਣੀ ਆਏ। ਅੱਧੇ ਮਾ ਹਾੜੂ, ਅੱਧੇ ਮਾ ਦੂਆ ਬੀਜ ਦੇਣਾ। ਹੋਰ ਕੀ। ਐ ਲੋਟ ਤਾਂ ਹੁੰਦਾ, ਇੱਕ ਵਾਰੀ ਕੰਮ ਨਿਬੜ। ਇਹਦਾ ਅਸੀਂ ਫਾਹਾ ਪਾ ਲਿਆ, ਨਹੀਂ ਹੁਣ ਝੁੰਡੇ ਹੀ ਵਾਹਣੇ ਤੇ ਬਾਈ ਪਹਿਲਾਂ। ਪਹਿਲਾਂ ਹੀ ਝੁੰਡੇ ਵਾਹਣੇ ਤੇ ਪੈਸੇ ਲਵਾਉਂਦੇ। ਹੁਣ ਤਾਂ ਸਾਲਾ ਜੰਮਿਆ ਹੋਣਾ ਤਾਂ ਇਹ, ਇੰਨਾ ਹੋਣਾ ਤਾਂ ਹੁਣ ਨੂੰ। ਉਹ ਵੀ ਪਤਾ ਨਹੀਂ ਕਿੱਕਣ ਆ ਗਿਆ ਅੱਜ। ਕਿੱਕਣ ਆ ਗਿਆ ਅੱਜ ਭੁੱਲੇ ਭੜਕੇ।
ਚੱਲ ਇੱਕ ਹੋਰ ਫਾਇਦਾ ਹੋ ਗਿਆ ਜੀ ਕਿ ਨਿਆਣਾ ਉੱਪਰ ਬੈਠਾ ਹੈ, ਕੋਈ ਡਰ ਨਹੀਂ ਹੈਗਾ ਹੁਣ।
ਲੈ ਹੁਣ ਕਿਆ ਡਰ ਹੈ, ਹੁਣ ਵਿੱਚ ਬੈਠਾ ਲੌਕ ਤੇ, ਨਾ ਸਾਲਾ ਕਰਦਾ ਨਾ ਕੁਛ। ਉਹਦਾ ਲੂਗਾ ਜਾਓ ਅੱਜ। ਵੈਸੇ ਨਿਆਣਾ ਬਿਠਾਉਣਾ ਗਲਤ ਹੈ।
ਨਹੀਂ, ਉਹ ਚਲੋ ਤੁਸੀਂ ਨਾ ਚੱਲ ਠੀਕ ਹੈ, ਉਹ ਗਲਤ ਹੈ ਵੈਸੇ।
ਹੁਣ ਉਹਨੇ ਮਗਰ ਨੱਠੇ ਕਰਨਾ ਹੁਣ। ਹੁਣ ਵਿੱਚ ਠੰਡ ਚੜੀ ਪਈ ਹੋਣੀ ਹੈ। ਹੋ। ਬਾਕੀ ਆਹ ਗੇੜਾ ਆਏ ਤੇ ਪਤਾ ਲੱਗਣਾ ਵੀ ਕਿੱਕਣਾ ਬਣਦਾ। ਹੁਣ ਦੂਰ ਤੇ ਸਾਨੂੰ ਕੋਈ ਲੱਗਦਾ ਤਾਂ ਹੈਗਾ ਠੀਕ ਹੈ, ਆਹ ਗੇੜਾ ਆਏ ਤਾਂ ਲੱਗਣਾ। ਹੁਣ ਤਾਂ ਉਵੇਂ ਤੋੜੀ ਜਾਣੀ, ਸੁੱਕੀ ਪਈ ਹੈ, ਸੁੱਕੀ ਪਈ ਹੈ ਮੈਂ ਪੁਰਾਣੀ। ਅਗਲੇ ਆਪਣੇ ਆਪਣੇ ਮਤੇ 'ਚ ਫਿਰਦੀ ਹੈ। ਹੈਂ? ਆ ਜਾ ਇੱਧਰ ਨੂੰ। ਬਈਆਂ ਪਾ ਭਾਈ ਤਾੜ ਬਹੁਤ ਆ ਗੰਨੇ ਦਾ। ਕੱਲਾ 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 ਮੇਰਾ ਬੀਜ ਦੇ, ਮੇਰਾ ਬੀਜ ਦੇ, ਮੇਰਾ ਬੀਜ ਦੇ। ਭਈਏ ਕੰਨ ਥਲੇ ਤਿੰਨ ਦਾ ਭਈਏ ਆ। ਢਾਈ, 3.5 ਦੱਸਦੇ ਆ। ਕਹਿੰਦਾ ਅੱਧੇ ਅੱਧੇ ਨੂੰ, ਅੱਧੇ ਨੂੰ ਕਿਹਨੂੰ ਅਸੀਂ ਲਾਂਗਰੀ ਆ, ਕਹਿੰਦਾ ਅੱਧਵਾਂ ਤੇ ਆਉਂਦਾ ਉਹ। ਅੱਜ ਵੱਢ ਹੋਇਆ ਉਹਨਾਂ ਤੇ, ਦੇਖ ਲਾ। 1.5 ਕਿੱਲੇ ਦਾ ਬੀਜ ਵੱਢਿਆ ਅੱਜ, ਹੁਣ ਕੱਲ੍ਹ ਨੂੰ ਛਿੱਲੂਗੇ, ਪਰਸੋਂ ਨੂੰ ਥੋੜੇ ਬੀਜੂਗੇ ਫਿਰ। ਕਿੱਲੇ ਨੂੰ 3 ਦਿਨ।
ਅਸਲ ਮਾ ਨਾ ਇਹ ਛਠ ਪੂਜਾ ਕਰਕੇ ਰਹਿ ਗਏ ਬਾਈ ਇਹ। ਛਠ ਪੂਜਾ ਇਹਨਾਂ ਦੀ ਪਰਸੋਂ ਚੌਥੇ ਨੂੰ, ਉਹਦੇ ਬਾਅਦ ਬੰਦੇ ਨੇ ਆਉਣ ਲੱਗਣਾ। ਹੁਣ ਤਾਂ ਹਾਲੇ ਤਾਂ ਦਿਹਾੜੀ ਪਰ ਵੀ ਬੰਦਾ ਮਿਲਦਾ। ਅਰੇ ਵੀ ਆ ਦੂਈ ਪਾਉਂਦੇ ਫਿਰਦੇ ਆ ਤੀਵੀਂ ਆ।
ਹੈਂ?
ਬਾਹਰ ਇਹ ਵੀ ਤੀਵੀਂ ਜਿਹੇ ਪਾਉਂਦੇ ਫਿਰਦੀਆਂ ਉਹ।
ਹਾਂ, ਇਹ ਠੀਕ ਆ ਵੀ।
ਹਾਂ। ਫੇਰ ਮਿਲ ਗਿਆ। ਤੋਰੂਗਾ ਉਹ, ਘੰਟਾ ਲਾਉਂਦਾ ਇੱਕ SuperSeeder ਕਿੱਲੇ ਨੂੰ। ਜੇ ਤੇਜ਼ ਤੋਰੂਗੇ ਤਾਂ ਪੌਣੇ ਘੰਟੇ ਮੈਂ ਬੀਜ ਸਕਦਾ, 15-20 ਮਿੰਟ ਦਾ ਫਰਕ ਪਾ ਸਕਦਾ। ਫੇਰ ਉਹਨੇ ਗੇੜੇ ਘੱਟ ਜਾਣੇ ਉਹਦੇ, ਮਲਾਈ ਨਹੀਂ ਹੋਣੀ।
ਜਿਹੜੀ ਆਪਾਂ ਪਰਾਲੀ ਹੈ ਨਾ, ਇਹ ਚ ਹੌਲੀ ਤੁਰਨਾ।
ਡਾਕਰ ਮਾ ਬਹੁਤ ਟਾਈਮ ਲੱਗਦਾ।
ਲੱਗਣਾ ਹੀ ਆ ਬਾਈ।
ਰੇਤਾ ਫੇਰ ਸਾਲਾ ਭੁਰ ਜਾਂਦਾ ਬਾਈ।
ਟਾਈਮ ਲੱਗਦਾ, ਜਿੰਨਾ ਮਰਜ਼ੀ ਤੇਜ਼ ਹੋਵੇ, ਫਿਰ ਪਰਾਲੀ ਹੇਠਾਂ ਤਾਂ ਦਬਾਉਣੀ, ਉਹਨੂੰ ਟਾਈਮ ਲੱਗੂ ਇੱਕ ਘੁੰਮ ਕੇ।
ਨਹੀਂ ਭੁਰਦੀ। ਜੇ ਮਲਾਈ ਹੋਊਗੀ ਤਾਂ ਹੀ ਹੈ।
ਨਹੀਂ ਫਿਰ ਤੇਜ਼ ਤੇਜ਼ ਕਰਕੇ ਫਾਇਦਾ ਕਿਆ, ਜੇ ਦੋ ਵਾਰ ਕਰਨਾ ਪੈ ਗਿਆ ਫਿਰ।
ਉਹੀ ਗੱਲ ਹੈ।
ਹੁਣ ਇੱਕ ਵਾਰ ਤਸੱਲੀ ਤਾਂ ਹੈਗੀ ਆ। ਔਰ ਆਰਾਮ ਨਾਲ ਚੱਲ ਰਿਹਾ।
ਇੰਨੀ ਤੋਰ ਤੇ ਚੱਲਣਾ ਮਸਤ ਚਾਲ ਨਾਲ।
ਲੋ ਜੱਬਾ ਬਸ ਠੀਕ ਹੈ। ਜੇ ਪਰਾਲੀ ਨਾ ਹੋਵੇ ਬਹੁਤੀ, ਫਿਰ ਜੇ ਮਰਜ਼ੀ ਚਲਾਈ ਜਾ।
ਜਿੱਦਾਂ ਮਰਜ਼ੀ ਚਲਾਈ ਜਾ। ਛੋਟੀ ਜ਼ਮੀਨ ਵਿੱਚ ਜਿੱਦਾਂ ਮਰਜ਼ੀ ਚਲਾ ਲਾ। ਜਿਹੜਾ ਰੇਤਾ ਆਪਣਾ ਜਿੱਥੇ ਧਾਨ ਵੱਢ ਕੇ ਲਿਆਂਦੇ, ਜਿੱਦਾਂ ਮਰਜ਼ੀ ਚਲਾਈ ਜਾ ਉੱਥੇ।
ਉਹਦੇ ਮਰਜ਼ੀ ਕਰ।
ਉਹ ਛੋਟੀ ਜ਼ਮੀਨ ਹੈ, ਜਦੇ ਭੁਰੀ ਜਾਂਦੀ ਗੱਲ ਦੀ ਗੱਲ।
ਨਾਲੇ ਭਰੀ ਜਾਂਦੀ।
ਹੁਣ ਡਾਕਰ ਦੀ ਗਲੀ ਭੰਨਣੀ ਹੈ।
ਦੋ ਤਿੰਨ ਵਾਰ ਘੁੰਮਣਾ ਉਹਨੇ।
ਮਾਰਾ ਐਂ ਚੱਲਦਾ ਜਿੱਦਾਂ ਸਾਲੇ ਪੱਥਰ ਚੱਲਦੇ ਹੁੰਦੇ ਆ, ਵਿੱਚ ਪੱਥਰ ਪਾਏ ਵੇ ਆ।
ਆਵਾਜ਼ਾਂ ਆਉਂਦੀਆਂ, ਗੜ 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 ਆਵਾਜ਼ਾਂ ਆਉਂਦੀਆਂ।
ਚੱਲਦਾ।
ਆਹ ਤਾਂ ਪਿੱਛੇ ਰੂਲਾ ਵੀ ਲੱਗਿਆ ਹੋਇਆ ਹੀ ਹੈ।
ਰੂਲਾ ਤਾਂ ਲੱਗਿਆ ਨਾ, ਫੇਰ ਵੀ ਖੇਤ ਫਸਾ ਦਿੰਦਾ ਇਹ। ਇੱਕ ਫਾਂਟ ਸੁਹਾਗਾ ਵੱਜ ਜਵੇ, ਦੂਏ ਟਰੈਕਟਰ ਨਾਲ ਮਾਰ ਦੇਵੇ ਹੌਲੇ ਨਾਲ।
ਹਾਂ।
ਠੀਕ ਨੀ ਗੱਲ? ਫੇਰ ਐਨ ਬਣ ਜਾਣਾ, ਗੂੜਾ ਤਾਂ ਲੱਗਣਾ ਨਹੀਂ ਇਹਦੇ ਮਾਂ।
ਹਾਂ।
ਫੇਰ ਐਨ ਟਾਈਟ ਜਿਹਾ ਹੋ ਜਾਊਗਾ ਪਸੀਨ ਨੂੰ।
ਹਾਂ, ਗੂੜੇ ਕਰਕੇ ਗੂੜਾ।
ਹਾਂ। ਗੂੜਾ ਹੀ ਲੱਗਣਾ ਇਹਦੇ ਚ।
ਹਾਂ, ਮਸ਼ੀਨ ਦੇ ਉੱਪਰ ਹੀ।
ਹਾਂ।
ਹੁਣ ਕਿਆ ਹੋ ਗਿਆ ਤਾਂ?
ਹੈਂ?
ਕਿਆ ਹੋਇਆ?
ਉਹ ਸ਼ਾਫਟ ਨਿਕਲ ਗਈ, ਲੌਕ ਨਹੀਂ ਪਿਆ। ਸ਼ਾਫਟ ਨਿਕਲ ਗਈ ਤੀ। ਸ਼ਾਫਟ ਲੈ ਗਿਆ ਭਾਈ ਜਗਦੀਪ, ਛੋਟੀ ਬੜੀ ਦਾ ਫਰਕ ਪੈ ਜਾਂਦਾ ਸ਼ਾਫਟ ਦਾ, ਹੋਰ ਕੋਈ ਚੱਕਰ ਨਹੀਂ। ਆਪਣੇ ਆਪਣੇ ਟਰੈਕਟਰ ਦੇ ਮੇਜ਼ ਦੀ ਬਣਾਉਣੀ ਪੈਂਦੀ, ਵਢਾਈ ਵੀ ਹੁੰਦੀ ਹੈ। ਹੁੰਦੀ ਬੜੀ ਆ ਇਹ।
ਹੁੰਦੀ ਬੜੀ ਆ।
ਬਣਾਉਣੀ ਪੈਂਦੀ।
ਬਣਾਉਣੀ ਪੈਂਦੀ।
ਤੇਰੇ ਵਾਲੀ ਵਢਾਈ ਤੀ ਆਪਾਂ ਨੇ।
ਖਾਸੀ ਵੱਢ ਮੇਰੇ ਤਾਂ।
ਹਾਂ, ਆਪਣੇ ਆਪਣੇ ਟਰੈਕਟਰ ਦੀ ਬਣਾ ਕੇ ਬਣਾਉਣੀ ਪੈਂਦੀ ਆ ਇਹ।
ਤਾਂ ਟਰੈਕਟਰ ਦੇ ਹਿਸਾਬ ਨਾਲ ਕਰਨਾ ਪੈਂਦਾ ਕੰਮ।
ਹਾਂ।
ਇਹ ਜ਼ਿਆਦਾ ਪਿੱਛੇ ਹੁੰਦਾ ਪੈਂਦਾ, ਕਹਿੰਦੇ ਨਾਲ ਨਾਲੇ ਪੈਂਦਾ।
ਹਾਂ।
ਉਹ ਸਾਹ ਬੜੀ ਥੋੜੀ ਕਰਨੀ ਪੈਂਦੀ ਫਿਰ।
ਹੁਣ ਜਿਹੜਾ ਤੇਰਾ ਮੰਨ ਕੇ ਚੱਲ, ਤੇਰਾ ਜਿਹੜਾ ਆਹ ਏ, ਹਾਲੈਂਡ ਹੈ, ਇਹਦੇ ਲਿੰਕਾਂ ਬੜੀਆਂ ਹੈ, ਮੈਂ ਕਹਿੰਦਾ ਪੂਰੀ ਬੜੀ ਉਹ ਪੈਂਦੀ ਹੋਣੀ ਹੈ।
ਬੜੀਆਂ, ਦੂਰ ਆ। ਬੜੀ ਉਹ ਪੈਂਦੀ ਹੋਣੀ ਹੈ।
ਹਨਾ?
ਆ ਮਹਿੰਦਰਾ ਦੇ ਨੇੜੇ ਆ ਇਹ।
ਇਹਨਾਂ ਦੇ ਨੇੜੇ ਹੈ।
ਬਣਾਉਣੀ ਪੈਂਦੀ।
ਮੈਸੀ ਦੀ ਵੀ ਨੇੜੇ ਹੈ। ਇਹਨਾਂ ਨੂੰ ਫਰਕ ਪੈ ਜਾਂਦਾ ਇਹਨਾਂ ਦਾ। ਇਹਦੀਆਂ ਲਿੰਕਾਂ ਵੀ ਦੂਰ ਹੈ। ਇਹਦੀਆਂ ਲਿੰਕਾਂ ਵੀ ਦੂਰ ਹੈ ਟਰੈਕਟਰ ਦੀਆਂ।
ਉਹ ਇਹ ਦੂਏ ਮਹਿੰਦਰੇ ਆ।
ਹਾਂ।
ਜੀਟਰ। ਇਹਨਾਂ ਦੀਆਂ ਨੇੜੇ ਆ।
ਕਾਲੇ ਵਾਲਾ ਹੈ, ਉਹਦੀ ਛੋਟੇ ਜੌਂਡੀਅਰ।
ਜੌਂਡੀਅਰ ਦੀ, ਜੌਂਡੀ ਛੋਟੀ ਆ।
ਹੁਣ ਕਾਲੇ ਵਾਲੀ ਛਾਪੜਾ ਸਾਡੇ ਲਈ ਗਿਆ ਜਗਦੀਪ, ਨਹੀਂ ਤਾਂ ਅਸੀਂ ਆਪਣੇ ਵਾਲੀ ਫਸਾ ਲੈਣੀ ਸੀ।
ਇਹ ਕਾਲੇ ਦਾ ਨਹੀਂ ਹੈਗਾ?
ਕਿਆ ਹੈ ਤਾਂ ਕਾਲੇ ਦਾ SuperSeeder, ਸ਼ਾਫਟ ਜਿਹੜੀ ਮੂਹਰਲੀ ਪਾਈ ਆ ਅਸੀਂ, ਉਹ ਆਪਣੇ ਵਾਲੇ ਦੀ ਪਾਈ ਹੈ। ਤਾਂ ਇੱਕ ਗੱਲ ਹੈਗੀ ਆ ਭਾਈ, ਕੰਮ ਨਿਬੜ ਜਾਂਦਾ ਜਲਦੀ। ਹੈਂ?
ਬਰਸੀਨ ਕੇ ਪਿੰਡ ਪਾਣੀ ਛੱਡਣਾ ਇਹਨੂੰ।
ਹੈਂ? ਬਰਸੀਨ ਪਾਣੀ ਛੱਡੂਗੇ ਸਵੇਰ ਨੂੰ। ਸਵੇਰੋਂ ਲੇਟ ਆਉਂਦੀ 4 ਵਜੇ। ਹੁਣ ਅੱਜ ਦੀ ਤਿਆਰੀ ਕਰ ਦੇਣੀ, ਬੱਟਾ ਬੁੱਟਾ ਲਾ ਕੇ। ਸਵੇਰੋਂ ਬੀਜ ਦੀ ਇਹ, ਸਵੇਰੋਂ ਨਹੀਂ ਫਿਰ ਪਰਸੋਂ ਨੂੰ ਬੀਜ ਹੋਊਗਾ।
ਉਹ ਪਾ ਲਾ ਫਿਰ ਫੋੜ ਲੈ ਕੇ।
ਜੀਤ ਨੂੰ ਕਿਹਾ ਮਹਾਂ ਬੀਜ ਲਿਆਈਂ।
ਫੋੜ ਲੈ ਕੇ ਜਿੰਦਾ ਪਾ ਲਾ।
ਜਿੰਦਾ ਪਾ ਲੈਣਾ ਹੁਣ, ਬਾਹਰ ਦੇ ਨੂੰ ਜਿੰਦਾ ਪਾ ਲੈਣਾ ਜਦੀ। ਇੱਕ ਟੈਕਸੀ ਵੱਟ ਪਾਉਣੀ, ਉਹ ਖੁੰਝੇ ਤੇ ਆਏ, ਉਹੀ ਨੱਕ ਡਿੱਗੀ ਤੇ ਇੱਕ ਪਰਾਂ ਗਿਆ ਹੋਣਾ, ਇੱਕ ਉਰਾਂ ਹੋ ਜਾਣਾ ਬਸ। ਇੱਕ ਵੱਟ ਆਏ ਪਾ ਲੈਣੀ। ਠੀਕ ਨਹੀਂ ਗੱਲ? ਬਸ ਟਰੈਕਟਰ ਨਿਕਲ ਜਾਵੇ ਬਾਹਰ ਮਾੜਾ ਜਿਹਾ। ਐਂ ਤਾਂ ਪਰਾਂ ਨੂੰ ਵੀ ਨਿਕਲ ਜੂਗਾ, ਉਹ ਬਿੰਦਰਾ ਦੇ ਖੇਤ ਖਾਲੀ ਉਹ ਹੈ। ਲਿਆਉਣਾ ਮੈਂ ਜਾ ਕੇ ਹੁਣ। ਜਿੰਦਾ ਵੀ ਦੇਖਣਾ ਪੈਣਾ ਕਿੱਥੇ ਉਹ ਵੀ। ਸਾਰੇ ਪਿੰਡ ਦੀ ਪ੍ਰਾਹੁਣਾ। ਉਹ ਪਤਾ ਨਹੀਂ ਕਿੱਥੇ ਬਹਿਣਾ ਹੋਣਾ ਹੁਣ। ਉਹ ਵੀ ਟੋਲਣਾ ਪੈਣਾ ਜਾਂ।
ਕੌਣ ਲੈ ਗਿਆ ਤਾ?
ਜਗਦੀਪ ਲੈ ਗਿਆ ਵਾ ਤਾਂ ਹੁਣ। ਨਾ ਜਗਦੀਪ ਨਹੀਂ। ਆਹ ਤੇਰਾ ਮੁੰਡੇ ਨੂੰ ਕਿਆ ਉਹਦਾ ਨਾਂ, ਪਾਲ ਦੇ ਨਾਂ। ਆਹ ਥੋੜਾ ਹੀ।
ਲਵਪ੍ਰੀਤ।
ਦੂਆ, ਦੂਆ।
ਸਤਵੀਰ।
ਸਤਵੀਰ। ਉਹ ਲੈ ਗਿਆ ਵਾ ਤਾਂ। ਉਹਦੇ ਬਾਅਦ ਫਿਰ ਭੂਰੀ ਪਾਈ ਜਾਂਦਾ ਤਾ ਇੱਧਰ ਨੂੰ। ਉਹ ਭੂਰੀ ਤੋਂ ਬਾਅਦ ਪਤਾ ਨਹੀਂ ਕਿੱਥੇ ਹੈ।
ਤੇ ਹੁਣ ਤੇ ਫੋਨ ਕਰ ਤਾਂ ਲੱਭਣਾ।
ਤਾਂ ਹੀ ਮੈਂ ਕਹਿੰਦਾ ਹੁਣ ਦੇਖਦਾ ਮੇਰੇ ਹੱਥ ਕਾਲੇ ਹੋ ਗਏ, ਮਾੜੇ ਜਿਹੇ ਧੋ ਲਵਾਂ ਇਹਨਾਂ ਨੂੰ। ਧੋ ਕੇ ਭਾਈ ਕਿੱਧਰ ਪਿਆ?
ਕਰ ਲਾ ਫਿਰ, ਨਿਬੇੜੀਏ। ਨਿਬੇੜੀਏ ਚੱਲ।
ਹੋਰ ਕਿਆ, ਸਾਲੇ ਸੈਂਸਰ ਲਾਉਣਾ ਚਾਹੀਦਾ ਵੀ ਕਿੱਥੇ ਪਿਆ। ਕਿਹੜਾ ਫੋਨ ਟੋਲ ਲਿਆ, ਉੱਧਰ ਫੋਨ ਹੋ ਗਿਆ ਇਹਦਾ, ਹੁਣ ਸਾਡੇ ਵਾਲੇ ਗੱਲ ਕਿਹਦਾ ਤਾਂ ਫੋਨ ਸਾਲਾ ਜਦੇ ਰਸਤੇ ਫੋਨ ਫਲਾਣੀ ਜਗ੍ਹਾ ਪਿਆ।
ਜੀ।
ਅੱਗੇ ਹੋ ਜਾਈਦਾ।
GPS ਲਵਾ ਦੇ ਉੱਪਰ।
ਹੋਰ ਕਿਆ?
ਬੈਰਿੰਗਾਂ ਮਾ GPS ਲਵਾ ਦੇ। ਹਾਂ, ਇੱਧਰ ਯਾਰ।
ਲਿਪੜ ਜਾ, ਲਿਪੜ ਜਾ। ਪੂਰੀ ਮਸਤ ਹੋਈ ਪਈ ਆ ਮਿੱਟੀ ਪਤਾ। ਅਧਰਾ ਦੀਵੇ ਸਾਰੇ ਇਕੱਠੇ ਦਵਾਲੀ ਦੇ ਮੈਂ ਇਕੱਠੇ ਕਰਕੇ ਰੱਖੇ ਤੇ ਉਹ ਸਾਰੇ ਖਿੰਡਾ ਗਿਆ। ਇਹ ਜੀ ਹੈ।
ਹਾਂ ਬਾਈ, ਮੈਂ ਕਿਹਾ ਇੱਕੇ ਵੱਟ ਪਾਉਂਦੇ ਆ, ਕੰਪਿਊਟਰ ਕਰਿਆ ਪਿਆ ਇਹ। ਇੱਕੇ ਵੱਟ ਪਾਉਂਦੇ ਸਾਰੀ ਉਹ। ਤਿਰਛੀ ਕਾਹਨੂੰ ਪਾਉਣੀ ਆ? ਮੂਲੀਆਂ ਲਾਣੀਆਂ ਤਾਂ ਮੈਂ ਸਗਮਾਂ ਦੀ ਸਬਜ਼ੀ ਖਾਂਦਾ ਹੀ ਨਹੀਂ। ਜੇ ਲਾਉਣੀ ਹੋਈ ਆ ਸਿੱਟ ਦੂੰਗਾ ਵਿੱਚੇ ਥੋੜੀ ਜਿਹੀ ਆ, ਅੱਧੀ ਕੁ ਮੂਲੀ, ਅੱਧੀ ਕੁ ਸਗਮ ਲਾ।
ਛਿੱਟਾ ਦੇ ਦਿਓ।
ਛਿੱਟਾ ਦੇ ਦੂੰਗੇ ਤਾਂ ਵੀ ਕੁਛ ਨਹੀਂ। ਪਹਿਲੀ ਵਾਰ ਨਾਲ ਜਾਨੂੰ ਹੋ ਜਾਂਦੀ ਆ ਉਹ।
ਹੋ ਜਾਣੀ ਆ।
ਠੀਕ ਆ।
ਇੱਧਰ ਚੱਲਦਾ ਕੰਮ ਅੱਜ।
ਉਹ ਵੀ ਲੱਗਾ ਮਾਸੜ ਬੀਜਣ ਲੱਗਿਆ ਪਿਆ।
ਬਰਸੀਨ।
ਬਰਸੀਨ। ਉਹਨੇ ਵੀ ਤਿਆਰ ਕਰਿਆ, ਦੋਹਾਂ ਦੀ ਅੱਗੇ ਚੱਕ ਕੇ ਲੈ ਗਏ ਪਰਾਲੀ। ਸਾਨੂੰ ਤਾਂ ਅੱਜ ਵੀ ਨਹੀਂ, ਮੈਂ ਵੀ ਚੱਕ ਲੈ ਜੂਗੇ, ਵਧੀਆ ਚੱਕ ਲੈ ਗਏ। ਹੈ ਕਿ ਨਹੀਂ? ਹੁਣ ਬੀਜ ਹੋ ਜੂਗਾ ਸਵੇਰ ਨੂੰ। ਸਵੇਰ ਨੂੰ ਜਾਂ ਬੀਜ ਦੇਖਣਾ ਮੈਂ, ਜਿਹੜਾ ਕਰਮਜੀਤ ਲਿਆਇਆ, ਨਹੀਂ ਫਿਰ ਪਰਸੋਂ ਜਾ ਪਿਆ। ਤੇ ਕੱਲ ਨੂੰ ਲਿਆਇਆ ਬਰਸੀਨ, ਮੈਂ ਕਿਹਾ ਉਹਨੂੰ ਫੋਨ ਕਰਕੇ, ਮੈਂ ਚੱਲ ਬਰਸੀਨ ਲੈ ਆਉਂਦਾ ਹੋਇਆ, ਜੇ ਲਿਆਇਆ ਫਿਰ ਠੀਕ ਹੈ। ਠੀਕ ਨਹੀਂ?
ਬਣ ਗਿਆ ਖੇਤ ਤਾਂ।
ਹਾਂ?
ਐ ਬਣ ਗਿਆ ਖੇਤ।
ਖੇਤ ਬਣ ਗਿਆ।
ਇੱਕ ਜੇ ਬਹੁਤ ਦੂਰ ਆ, ਲੋੜ ਨਹੀਂ ਹੈਗੀ।
ਬਹੁਤ ਇੱਕ ਵਾਰੀ ਉਹ ਓਕੇ, ਐਨ ਵਧੀਆ।
ਬਹੁਤ ਐਂ ਵਧੀਆ ਬਣ ਗਿਆ।
ਉਹ ਵੀ ਗੰਨੇ ਵਾਲਾ ਵੀ ਤਿਆਰ ਹੈ ਹੁਣ। ਇਹ ਤਾਂ ਕਹਿੰਦਾ ਵਾਹੁਣਾ, ਮੈਂ ਕਿਹਾ ਕੋਈ ਲੋੜ ਨਹੀਂ, ਸਾਲਾ ਇੰਨੇ ਦਾ ਫੁੱਲ ਗਿਆ ਖੇਤ ਉਹ। ਵੱਟ ਜਿਹੜਾ ਵੱਟ ਖੇਤ ਛੇੜਿਆ ਬੰਦਾ ਨਾ ਫੁੱਲ ਜਾਂਦਾ ਹੋਇਆ ਨਾ। ਜੇ ਛੇੜੂਗੇ ਨਰਮ, ਹੁਣ ਜੇ ਨਰਮ ਛੇੜਿਆ ਬੰਦਾ ਡਲੀ ਬਣੀ ਜਾਣੀ ਸੀ।
ਪਾਣੀ
ਹੁਣ ਵੱਟ ਹੈ ਨਾ, ਉਹ ਵੀ ਵੱਟ ਤਾ। ਮੈਂ ਕਿਹਾ ਹੁਣ ਤਾਂ ਤੂੰ ਰੂਟਾਵੀਟਰ ਮਾਰ, ਉਹਦੇ ਬਾਅਦ ਉਰੇ ਕੱਢ ਦੇ, ਠੀਕ ਨਹੀਂ ਗੱਲ? ਕਿਆ ਲੋੜ ਇੰਨੀ ਵਾਹੀ ਦੀ? ਹੁਣ ਚਾਰ ਵਾਰੀ ਤਵੀਆਂ ਨਾਲ ਵਾਹਤਾ, ਦੋ ਵਾਰੀ ਫਾਲਿਆਂ ਨਾਲ ਵਾਹਤਾ, ਆ ਹੁਣ ਦੂਰ ਰੂਟਾਵੀਟਰ ਕਰ ਦੇਣਾ, ਥੋੜੀ ਇੰਨੀ ਵਾਹੀ। ਉਹਦਾ ਬਣਾ ਜਾਣੀ ਸ਼ੱਕਰ ਵਾਲੀ, ਆਲੂਆਂ ਵਾਲੀ ਬਾਲਕਾ ਬਣ ਜਾਣਾ ਉਹਨੇ, ਜਿਹੜਾ ਆਲੂ ਲਾਉਣੇ ਹੁੰਦੇ ਆ। ਆਲੂਆਂ ਦੀ ਲਵਾਈ ਅੱਗੇ ਬਹੁਤ ਆ ਇਸੋ ਬਾਈ, ਬਹੁਤ ਲਵਾਈ ਜਿੰਨੀ ਕਹਦੇ। ਨਵੇਂ ਨਵੇਂ ਬੰਦੇ ਨੇ ਬਹੁਤ ਆਲੂ ਲਾ ਲਏ ਗਾਹਾਂ ਨੂੰ।
ਵਧੀਆ ਹੈ। ਹੋ ਜਾਣਾ, ਪਖਾੜੇ ਵਾਲੀ ਨਾ ਹੋਵੇ ਕਿਸੇ ਨਾਲ। ਆਹ ਜਿਹੜੇ ਸਾਡੇ ਨਾਲ ਚਾਲੂ ਵਾਲੀ ਆ। ਇੱਕ ਦਿਨ ਦਾ ਹੀ ਖਰਚਾ ਨਹੀਂ ਮੁੜਿਆ। ਆਹ।
ਆਹੀ ਪਾਉਣਾ ਇੱਧਰ ਦਾ ਵੀ।
ਕਿਹੜਾ? ਬਾ ਆਹ ਦੀ ਸੇਧ ਹੁਣ ਜਿਹੜੀ ਬਾ ਉਹ ਢੇਰੀ ਲਾਈ ਉੱਧਰ। ਇੱਕ ਆਹ ਨੱਕਾ ਹੋ ਗਿਆ।
ਉਹ ਇੱਧਰ ਵੀ ਨਾ, ਉੱਧਰ ਵੀ ਨਾ।
ਬਰਸੀਨ ਬੀਜਣਾ ਉੱਧਰ ਪਹਿਲਾਂ ਤਾਂ ਇੱਧਰ। ਐਵਾਂ ਬੀਜ ਦੂੰਗਾ ਕਣਕ। ਠੀਕ ਨੀ? ਕਣਕ ਬੀਜ ਦੂੰਗਾ, ਸਰੋਂ ਜਾਂਦੀ ਮਰ ਉਰੇ।
ਸਰੋਂ ਮਰ ਜਾਂਦੀ।
ਸਰੋਂ ਮਰ ਜਾਂਦੀ ਆ ਉਰੇ। ਕਣਕ ਬੀਜ ਹਾਂ।
ਪਾਣੀ ਖੜਦਾ।
ਕਣਕ ਬੀਜ ਦੂੰਗੇ। ਕਣਕ ਨੂੰ ਹਲੇ ਲੇਟ ਹੈ ਕੰਮ। ਜੇ ਰੌਣੀ ਕਰਨਾ ਤਾਂ ਰੌਣੀ ਕਰ ਦੂੰਗੇ, ਉੱਪਰ ਮੈਂ ਗਿੱਲ ਪਈ, ਰੌਣੀ ਉਹ ਕਰ ਦੂੰਗਾ, ਨਾਲੇ ਹੋਰ ਹੋ ਜਾਊਗਾ, ਜਦੇ ਬੀਜ ਦੂੰਗੇ ਟਾਈਮ ਪਰ। ਇੱਥੇ ਆਪਣਾ ਰਸਤਾ ਲੱਗਦਾ, ਜਿੱਧਰ ਮਰਜ਼ੀ ਬਾੜ ਲਾ। ਠੀਕ ਨੀ ਗੱਲ? ਹੋ।
ਹਾਂ, ਹਾਂ।
ਹਾਂ, ਜਿੱਧਰ ਮਰਜ਼ੀ ਬਾੜ ਲਾ, ਉੱਥੇ ਨੂੰ ਬਾੜ ਲਾ, ਤਾਰ ਖੋਲ ਕੇ ਚਾਹੇ, ਤੇ ਉੱਥੇ ਦੇ ਉਹਦੇ ਕੋਲ ਨੂੰ ਵੜ ਜਾਣਾ।
ਇੱਕ ਆਹ ਦਰਖਤ ਜਿੰਨੇ ਜਿੰਨੇ ਲਾਏ ਤੇ ਆਪਾਂ ਨੇ, ਸਾਰੇ ਕਾਇਮ ਹੋ ਗਏ ਇੱਥੇ।
ਹਾਂ। ਹੋਰ ਕਿਆ?
ਦੇਖ ਤਾਂ, ਆਹ ਲਾਈ ਦੀ ਡੇਕ, ਤੂੰ ਤਾਂ ਦੇਖ ਕਿੱਡਾ ਹੋ ਗਿਆ। ਤੂੰ ਤਾਂ ਬਹੁਤ ਬੜਾ ਹੋ ਗਿਆ।
ਉਹ ਡੇਕ ਟੇਢੀ ਕਰਨੀ ਵੱਢਣੀ ਪੈਣੀ ਆ।
ਡੇਕ ਟੇਢੀ ਨਹੀਂ ਨਾ ਕਰੀ ਟੇਢੀ।
ਇਹਨਾਂ ਨੇ ਕਰੀਏ,
ਤੂੰ ਤਾਂ ਛਾਂਗਣਾ ਪੈਣਾ।
ਉਹਨੂੰ ਛਾਂਗ ਦਿੰਦੇ ਆ, ਤੂੰ ਡੇਕ ਨਹੀਂ ਖਰਾਬ ਕਰਨੀ।
ਜੇ ਤੂੰ ਛਾਂਗ ਹੋ ਗਿਆ, ਡੇਕ ਨੇ ਉੱਪਰ ਲੰਘਣਾ।
ਉਹ ਆਏਂ ਲਿਆ ਘੁਮਾ।
ਬਾਕੀ ਇੱਧਰ ਜਾਮਣਾ ਆ ਗਿਆ ਤਾਂ ਚ ਆਹ। ਆ ਵੀ ਕਾਮਯਾਬ ਭਾਈ, ਕੋਈ
ਉਹ ਆਏਂ ਘੁਮਾ ਕੇ ਲਿਆਉਣਾ ਉੱਥੇ।
ਜਿਹੜਾ ਆਈਟਮ ਲਾਈ ਕੋਈ ਰਹੀ ਨਹੀਂ ਸਾਡੇ ਕੋਲ। ਆ ਵੀ ਚੱਲ ਪਿਆ, ਆ ਵੀ ਚੱਲ ਪਿਆ, ਹੁਣ ਆਈਟਮਾਂ ਹੈ ਪਤਾ ਨਹੀਂ ਕਿਆ। ਆ ਵੀ ਆ। ਇੱਕ ਉਧਰ ਡੇਕ, ਉਹ ਵੀ ਚੱਲ ਵੀ ਭਾਈ। ਗਾਹਾਂ ਨੂੰ ਗਰਮੀਆਂ ਮਾ ਛਾਵਾਂ ਦਾ ਹੀਲਾ ਹੋ ਗਿਆ ਸਾਡਾ।
ਹੋ ਗਿਆ। ਹੋ ਗਿਆ, ਹੋ ਗਿਆ।
ਆ ਤੂੰ ਛਾਂਗਣਾ ਪੈਣਾ ਹੁਣ।
ਹਾਂ, ਤੂੰ ਵੱਢ ਦੇਣਾ ਮੈਂ।
ਨਾ ਛਾਂਗ ਦੇ, ਵੱਢਣਾ ਕਾਹਦੇ ਆ?
ਓਏ, ਇਹ ਸਾਲੇ ਡੇਕ
ਨਹੀਂ ਦਿੰਦਾ ਡੇਕ। ਮੇਰੀ ਸੁਣ ਗੱਲ, ਤੂੰ ਤੇ ਛਾਂਗ ਦੇ, ਡੇਕ ਨੇ ਉੱਪਰ ਲੰਘਣਾ ਤੇ।
ਹਾਂ।
ਉਹ ਆਪੇ ਹੋ ਜਾਊਗਾ ਬਾਅਦ ਚ, ਡੇਕ ਉੱਪਰ ਲੰਘ ਗਈ। ਇਹਦਾ ਹੁਣ ਫੈਲ ਜ਼ਿਆਦਾ ਗਿਆ। ਉਹਦੇ ਕਿਹੜਾ ਹੋਇਆ ਉਹਦੇ? ਆਰੀ ਲੈ ਕੇ ਛਾਂਗਦੇ ਨੇ ਆਪਾਂ ਤਾਂ, ਹੁਣ ਛਾਂਗ ਲੈਣਾ ਆਪਾਂ ਨੇ।
ਉਹਨੂੰ ਕਹੀਂ ਤਾਂ ਕੱਚੇ ਕੋਲ ਤੇ ਲਾਉਣਾ ਹੈ ਟਰੈਕਟਰ, ਮੈਂ ਉਹ ਸਿਰੇ ਖੜਦਾ, ਸਿੱਧੀ ਰੌਲ ਲਿਆਉਂਗਾ ਵੀ।
ਚੋਚੇ ਕੋਲ ਤੇ?
ਆਓ।
ਆ ਗਿਆ ਭਾਈ ਜੌਨ ਡੀਅਰ।
ਇੱਕੇ ਪੁਆਇੰਟ ਵਾਲਾ।
ਇਹ ਪਾਉਣੀ ਹੈ, ਨੱਕਾ ਹੈਗਾ ਇੱਥੇ ਦਾ ਨੱਕਾ ਚਾਹੇ ਆਏ ਕਰ
ਨੱਕਾ ਤਾਂ ਮੈਂ ਦੇਖ ਲਿਆ, ਉਰੇ ਤੇ ਇੱਧਰ ਨੂੰ ਮੋੜ, ਉੱਧਰ ਨੂੰ ਮੋੜ, ਹਾਂ।
ਇੱਧਰ ਹੋ ਗਿਆ, 2 ਫੁੱਟ ਇੱਧਰ ਹੋ ਗਿਆ।
ਉੱਧਰ ਨੂੰ ਖੋਲ ਲੈ ਇੱਕ, ਇੱਧਰ ਨੂੰ ਖੋਲ ਲਾ, ਛੁੱਟੀ ਆ।
ਦਵੱਲੇ ਹੀ ਲੋਟ ਹੈ, ਠੀਕ ਨੀ? ਉਹ ਠੀਕ ਹੈ ਇੱਕ ਨਾ।
ਛੱਡ ਦੇ ਪਾਣੀ, ਸਵੇਰ ਨੂੰ ਲਾ ਛੱਟਾ ਫਿਰ।
ਸਵੇਰ ਨੂੰ ਕਰ ਦੇਣਾ, ਖੁੰਝੇ 'ਚ ਗੁੱਡ ਕੇ ਜਦੇ ਛੱਡ ਦੇਣਾ ਪਾਣੀ। ਠੀਕ ਨੀ? ਇੱਥੇ ਮਾੜਾ ਮਾੜਾ ਜਿਹਾ ਜਿੱਥੇ ਹੁਣ ਟਰੈਕਟਰ ਘੁੰਮਿਆ ਪਿਆ ਐ, ਇੱਥੇ ਮਾੜਾ ਜਿੰਦਾ ਜਿਹਾ ਘੁਮਾ ਦੂੰਗਾ ਹੱਥਾਂ ਵਾਲਾ ਹੀ। ਜੇ ਸੁਹਾਗਾ ਮਾਰਿਆ ਹੁਣ ਸੁਹਾਗੇ ਨਾਲ ਟਰੈਕਟਰ ਨਾਲ।
ਨਾ ਨਾ, ਜਿੰਦਾ ਵਧੀਆ।
ਜਿੰਦਾ ਘੁਮਾ ਦੂੰਗਾ ਹੱਥਾਂ ਵਾਲਾ।
ਇਹ ਖੇਤ, ਨਾਲੇ ਖੇਤ ਪੋਲਾ ਹਲੇ।
ਨਾਲੇ ਡੋਪ ਮਿੱਟੀ ਲਾ ਦੂੰਗੇ ਹੋਰ।
ਖੇਤ ਪੋਲਾ, ਸਵੇਰੇ ਕੱਢ ਦੀਂ ਫੇਰ ਟਰੈਕਟਰ।
ਹੋਰ ਕਿਆ?
ਜੇ ਲੇਟ ਆ ਗਿਆ ਫੇਰ ਔਖਾ।
ਹੋਰ।
ਚਲੋ ਭਾਈ।
ਚਲੋ ਭਾਈ।
ਲੋ ਭਾਈ, ਛੁੱਟੀ ਆ।
ਹੈਂ?
ਛੁੱਟੀ ਆ ਮੈਂ ਕਿਹਾ।
ਹੁਣ ਛੁੱਟੀ ਆ ਬਰਸੀਨ ਵਾਲਾ, ਹੁਣ ਸਵੇਰ ਨੂੰ ਦੇਖਦੇ ਕਿਆ ਬਣਦਾ ਕਿਆ। ਆਹ, ਬੱਟ ਨਹੀਂ ਸਿੱਧੀ ਪਾਈ ਆ, ਮੈਂ ਬੈਠਾ ਹੁੰਦਾ ਬੱਟ ਸਾਨੂੰ ਬਲਦ ਖਾਂਦਾ ਮੈਨੂੰ।
ਨਾ ਭਾਈ, ਇਹ ਤਾਂ ਦੇਖ ਅੱਜ ਵਾਲਾ ਭਾਈ।
ਹੈਗਾ ਪਿਆ ਉਰੀ।
ਹੈ ਥੋੜਾ ਜਿਹਾ ਵਾਲਾ। ਜ਼ਿਆਦਾ ਵਾਲ ਨਹੀਂ, ਥੋੜਾ ਜਿਹਾ ਵਾਲਾ।
ਇਹ ਹੋ ਰਹੀ ਆ ਪੂਰੇ ਹੀ।
ਗੱਜ ਪਾ ਕੇ ਉਹ ਹੁਣ ਕੱਢਦਾ ਨਹੀਂ ਹੈ ਔਰ ਇਹ।